ਅਸੀਂ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ, ਪੂਰੇ ਕਿਲੇ ਮਹੱਲੇ ਨਿਵਾਸੀਆਂ ਵੱਲੋਂ, ਸਾਡੀਆਂ ਜਿਹੜੀਆਂ ਮਾਵਾਂ, ਭੈਣਾਂ, ਸਾਡੇ ਵੱਡੇ ਛੋਟੇ ਭਰਾ, ਸਾਰਿਆਂ ਨੇ ਅੱਜ ਮੀਟਿੰਗ ਕੀਤੀ ਆ ਵੀ ਬਾਬਾ ਸਾਹਿਬ ਜਿਹੜੇ ਸਾਡੇ ਰਹਿਬਰ ਆ, ਉਹਨਾਂ ਦਾ ਜਨਮ ਦਿਹਾੜਾ ਜਿਹੜਾ ਚੌਦਾਂ ਅਪ੍ਰੈਲ ਨੂੰ ਆ ਰਿਹਾ, ਉਹਨੂੰ ਬੜੀ ਧੂਮ ਧਾਮ ਨਾਲ ਜਿੱਦਾਂ ਇੱਕ ਤਿਉਹਾਰ ਮਨਾਇਆ ਜਾਂਦਾ ਹੈ, ਅੱਜ ਉਸ ਦਿਨ ਅਸੀਂ ਇੱਕ ਤਿਉਹਾਰ ਦੀ ਤਰ੍ਹਾਂ ਬਾਬਾ ਸਾਹਿਬ ਦਾ ਜਨਮ ਦਿਨ ਸੈਲੀਬ੍ਰੇਟ ਕਰਾਂਗੇ ਤੇ ਉਹਨਾਂ ਦੀ ਸ਼ੋਭਾ ਯਾਤਰਾ ਬੜੇ ਵਧੀਆ ਤਰੀਕੇ ਨਾਲ ਅਸੀਂ ਲੈ ਕੇ ਨਿਕਲਾਂਗੇ ਕਿਲੇ ਮਹੱਲੇ ਤੋਂ ਤੇ ਜਲੰਧਰ ਬਾਈਪਾਸ ਜਾ ਕੇ ਸਮਾਪਤ ਕਰਾਂਗੇ ਉਹਨਾਂ ਦੇ ਚਰਨਾਂ ਦੇ ਵਿੱਚ। ਮੈਸੇਜ ਆਹੀ ਆ, ਦੇਖੋ, ਬੱਚੇ ਆਪਣੇ ਵੱਧ ਤੋਂ ਵੱਧ ਪੜ੍ਹਾਓ ਲਿਖਾਓ ਤੇ ਚੰਗੇ ਅਫਸਰ ਬਣਾਓ। ਜਿੱਦਾਂ ਦੇਖੋ, ਸਾਡੇ ਬੱਚੇ ਆਈਪੀਐਸ, ਆਈਏਐਸ, ਜੱਜ ਬਣਨਗੇ ਤੇ ਜਦੋਂ ਹੀ ਬਾਬਾ ਸਾਹਿਬ ਦਾ ਸੁਪਨਾ ਪੂਰਾ ਹੋਣਾ। ਇਸ ਕਰਕੇ ਮੈਂ ਆਪਣੀ ਮਾਵਾਂ ਨੂੰ, ਆਪਣੇ ਭਰਾਵਾਂ ਨੂੰ ਬੇਨਤੀ ਕਰੂੰਗਾ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾ ਲਿਖਾ ਕੇ ਇੱਕ ਅੱਛਾ ਇਨਸਾਨ ਬਣਾਓ।
ਕਿੱਦਾਂ ਵੀ ਟੂਰ ਕਿੱਦਾਂ ਹੋਊਗਾ ਤੁਹਾਡਾ, ਕਿੱਥੇ ਜਾ ਕੇ?
ਦੇਖੋ ਜੀ, ਕਿਲੇ ਮਹੱਲੇ ਭਗਵਾਨ ਵਾਲਮੀਕੀ ਮਹਾਰਾਜ ਦੇ ਮੰਦਿਰ ਤੋਂ ਸ਼ੁਰੂ ਹੋ ਕੇ ਅਸੀਂ ਇਧਰੋਂ ਚਾਂਦ ਸਿਨੇਮੇ ਵਾਲੇ ਰੋਡ ਤੋਂ ਹੋ ਕੇ ਸਿੱਧਾ ਸਲੇਮ ਟਾਬਰੀ, ਸਲੇਮ ਟਾਬਰੀ ਤੋਂ ਸਿੱਧਾ ਆਉਂਦੇ ਹੋਏ ਜਲੰਧਰ ਬਾਈਪਾਸ ਜਾ ਕੇ ਸਮਾਪਤ ਕਰਾਂਗੇ। ਤਰੀਕ ਚੌਦਾਂ ਅਪ੍ਰੈਲ, ਦਿਨ ਸੋਮਵਾਰ, ਟਾਈਮ ਸਮਾਂ ਇੱਕ ਦੋ ਵਜੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ ਜੀ। ਜਿਵੇਂ ਕਿ ਸਾਨੂੰ ਪਤਾ ਸਾਰਿਆਂ ਨੂੰ ਕਿ ਚੌਦਾਂ ਅਪ੍ਰੈਲ ਜੋ ਵਿਸ਼ਵ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਜੀ ਜੋ ਜਨਮ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਹਰ ਪਾਸੇ ਉਹਨਾਂ ਦੀਆਂ ਜੋ ਪ੍ਰੋਗਰਾਮ ਦੀ ਤਿਆਰੀਆਂ ਚੱਲਦੀ ਪਈਆਂ, ਸ਼ਰਧਾਂਜਲੀ ਪ੍ਰੋਗਰਾਮ ਹੋ ਰਹੇ ਆ, ਤੇ ਉਹਦੇ ਕਰਕੇ ਅਸੀਂ ਵੀ ਇੱਕ ਨਿਰਣਾ ਲਿੱਤਾ ਵੀ ਅਸੀਂ ਸਾਰੇ ਭਰਾ, ਸਾਡੀਆਂ ਮਾਵਾਂ ਇਕੱਠੇ ਹੋ ਕੇ ਅਸੀਂ ਡਾਕਟਰ ਬੀ ਆਰ ਅੰਬੇਦਕਰ ਜੀ ਜੋ ਸਾਡੇ ਰਹਿਬਰ ਹੈ, ਜਿਨ੍ਹਾਂ ਨੇ ਸਾਨੂੰ ਜੀਣ ਦਾ ਹੱਕ ਦਿੱਤਾ, ਜਿਨ੍ਹਾਂ ਨੇ ਸਾਨੂੰ ਪੜ੍ਹਨ ਦਾ ਹੱਕ ਦਿੱਤਾ, ਉਹਨਾਂ ਦਾ ਅਸੀਂ ਉਹ ਤਿਉਹਾਰ ਆ ਉਹ ਕਿਸੇ ਤਰੀਕੇ ਨਾਲ ਧੂਮ-ਧਾਮ ਨਾਲ ਮਨਾਈਏ, ਜਿਹਦੇ ਕਰਕੇ ਅਸੀਂ ਡਿਸਾਈਡ ਕੀਤਾ ਕਿ ਇੱਥੋਂ ਇੱਕ ਪੈਦਲ ਮਾਰਚ ਬਹੁਤ ਵੱਡੀ ਗਿਣਤੀ ਦੇ ਨਾਲ ਸ਼ੁਰੂ ਹੋ ਕੇ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਾਂਗੇ ਸਾਰੇ ਇਕੱਠੇ ਹੋ ਕੇ।
ਕੀ ਮੈਸੇਜ ਹੋਊਗਾ ਭਾਈਚਾਰੇ?
ਅਸੀਂ ਭਾਈਚਾਰੇ ਨੂੰ ਇਹੀ ਮੈਸੇਜ ਦੇਵਾਂਗੇ ਕਿ ਡਾਕਟਰ ਬੀ ਆਰ ਅੰਬੇਦਕਰ ਜੀ ਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਉਣਾ ਚਾਹੀਦਾ। ਜਿਹੜਾ ਵੀ ਬੱਚਾ ਡਾਕਟਰ ਬੀ ਆਰ ਅੰਬੇਦਕਰ ਜੀ ਨੂੰ ਪੜ੍ਹ ਗਿਆ, ਹੋ ਨਹੀਂ ਸਕਦਾ ਉਹ ਕਦੀ ਕੋਈ ਕਿਸੇ ਆਫੀਸਰ ਲਾਈਨ ਦੇ ਵਿੱਚ ਨਾ ਵੜੇ, ਕਿਉਂਕਿ ਉਹ ਇੰਨਾ ਜਨੂੰਨ ਆ ਉਹਨਾਂ ਦੀ ਉਹਨਾਂ ਦੀਆਂ ਕਿਤਾਬਾਂ ਦੇ ਵਿੱਚ। ਤੇ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਵੀ ਇੱਕੋ ਹੀ ਸੁਨੇਹਾ ਦਿੱਤਾ ਸਾਨੂੰ ਕਿ ਸਿੱਖਿਆ ਉਹ ਸ਼ੇਰਨੀ ਦਾ ਦੁੱਧ ਹੈ, ਜਿਹੜਾ ਪੀਊਗਾ ਉਹੀ ਦਹਾੜੂਗਾ, ਤੇ ਸਾਨੂੰ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣਾ ਚਾਹੀਦਾ।
ਮੇਰਾ ਪ੍ਰੋਮਿਸ ਹੈ।
ਜੈ ਭੀਮ, ਜੈ ਭਾਰਤ। ਦੇਖੋ, ਅੱਜ ਜਿਹੜਾ ਚੌਦਾਂ ਅਪ੍ਰੈਲ ਦਾ ਦਿਹਾੜਾ ਵਾ, ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਪੂਰੇ ਵਿਸ਼ਵ ਔਰ ਭਾਰਤ ਦੇ ਵਿੱਚ। ਸਾਡੀ ਇੱਕ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਜਿਹੜੀ ਪੂਰੇ Ludhiana ਨੂੰ ਗਾਈਡ ਕਰਦੀ ਹੈ, ਪੂਰਾ ਯੂਥ ਸਾਰਾ ਇਕੱਠਾ ਹੋ ਕੇ ਚੱਲਦਾ ਤੇ ਸਾਡੀ ਮਾਤਾਵਾਂ ਭੈਣਾਂ ਵਾਂ ਵੀ ਸਾਡੇ ਨਾਲ ਜੁੜ ਕੇ ਸਾਡੇ ਨਾਲ ਤੁਰਦੇ ਆ। ਤੇ ਅਸੀਂ ਇੱਕ ਇਹ ਪਲਾਨ ਬਣਾਇਆ ਕਿ ਵੀ ਅਸੀਂ ਅੱਜ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਦਕਰ ਜੀ ਦਾ ਜਿਹੜਾ ਅਸੀਂ ਪੈਦਲ ਯਾਤਰਾ ਰੱਖੀ ਹੈ, ਤੇ ਅਸੀਂ ਆਪਣੇ ਸਾਰੇ ਹੀ ਸਮਾਜ ਨੂੰ ਲੈ ਕੇ ਤੇ ਪੂਰੇ ਭਾਈਚਾਰੇ ਨੂੰ ਲੈ ਕੇ ਅਸੀਂ ਪੈਦਲ ਯਾਤਰਾ ਲੈ ਕੇ ਉੱਥੇ ਉਹਨਾਂ ਦਾ ਜਿਹੜਾ ਜਨਮ ਦਿਹਾੜਾ ਵਾ ਬੜੇ ਪਿਆਰ ਔਰ ਧੂਮਧਾਮ ਨਾਲ ਮਨਾਵਾਂਗੇ।